ਕਰਤਾਰਪੁਰ ਦੇ ਨਜ਼ਦੀਕੀ ਪਿੰਡ ਦਿয়ালਪੁਰ ਜ਼ਿਲ੍ਹਾ ਜਲੰਧਰ ਵਿਖੇ ਦਿਨ ਦਿਹਾੜੇ ਘਰ ਦਾ ਤਾਲਾ ਤੋੜ ਕੇ ਲੱਖਾਂ ਦਾ ਸਮਾਨ ਚੋਰ ਚੋਰੀ ਕਰਕੇ ਲੈ ਗਏ ਇਸ ਬੰਦ ਵਿੱਚ ਪ੍ਰਾਪਤ ਜਾਣਕਾਰੀ ਅਨੁਸਾਰ ਦਿয়ালਪੁਰ ਦੇ ਮਹਿਲਾ ਖੱਖਾ ਵਾਲਾ ਵਿੱਚ ਬਚਿੱਤਰ ਸਿੰਘ ਪੁੱਤਰ ਪਖਰ ਸਿੰਘ ਆਪਣੇ ਪਰਿਵਾਰ ਨਾਲ ਰਿਸ਼ਤੇਦਾਰਾਂ ਵਾਲਾ ਆਪਣੇ ਘਰ ਨੂੰ ਤਾਲਾ ਲਗਾ ਕੇ ਗਏ ਸਨ ਤੇ ਚੋਰਾਂ ਨੇ ਕਰੀਬ 4 ਵਜੇ ਘਰ ਦਾ ਤਾਲਾ ਤੋੜਿਆ ਉਸ ਵਿੱਚ ਬੜੇ ਤੇ 9 ਤੋਲੇ ਸੋਨੇ ਸਮੇਤ ਗਹਿਣੇ ਚੋਰੀ ਕਰਕੇ ਲੈ ਗਏ ਚੋਰ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਏ ਹਨ ਇਸ ਬੰਦ ਵਿੱਚ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਐਸਆਈ ਪੱਪੂ ਗਿੱਲ ਮੌਕੇ ਤੇ ਪਹੁੰਚ ਕੇ ਉਹਨਾਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪਿੰਡ ਦਿਆਲਪੁਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜਿਸ ਦੇ ਦੇਖਣ ਚ ਪਤਾ ਲੱਗ ਰਿਹਾ ਹੈ ਕਿ ਚੋਰਾਂ ਨੇ ਮੂੰਹ ਬੰਨ ਕੇ ਰੱਖੇ ਸਨ ਅਤੇ ਮੋਟਰਸਾਈਕਲ ਤੇ ਤਿੰਨ ਚੋਰ ਆਏ ਸਨ ਕਰਤਾਰਪੁਰ ਤੋਂ ਪੱਤਰਕਾਰ ਹਰਮੇਸ਼ ਦੱਤ ਦੀ ਰਿਪੋਰਟ ఆ ਸੱਜੀ ਮਾਰੋਂ ਆਏ ਆ ਉਹਦੇ ਨੂੰ ਸਰਪੰਚ ਸਾਹਿਬ ਨੂੰ ਕਾਲ ਕੀਤੀ ਸਰਪੰਚ ਸਾਹਿਬ ਆ ਗਏ ਫੜਾਫੜ 5 ਕਿ ਮਿੰਟ ਬਾਅਦ ਅਸੀਂ ਉਹਨਾਂ ਨੂੰ ਮੌਕਾ ਦਿਖਾ ਲਿਆ ਉਹਨੇ ਫੇਰ ਕਾਲ ਕੀਤਾ ਅੱਗੇ ਜਾ ਕੇ ਥਾਣੇਦਾਰ ਨੂੰ ਥਾਣੇਦਾਰ ਸਾਹਿਬ ਆਏ ਆ ਮੇਰਾ ਖਿਆਲ ਤਕਰੀਬਨ ਆਇਆ 400 ਹੋਗੇ ਮੈਂ ਇਹ ਨਾ ਜਾਣਦਾ ਨਹੀਂ ਉਹ ਆਏ ਉਹਨੇ ਆਪਣੀ ਕਾਰਵਾਈ ਕੀਤੀ ਸਭ ਕੁਝ ਕਰਕੇ ਉਹ ਸਾਨੂੰ ਕਹਣ ਲੱਗੇ ਆਪਣਾ ਆਈਡੀਆ ਲਾ ਕੇ ਸਵੇਰੇ ਸਾਨੂੰ ਦੱਸੋ ਕਿ ਆਡੀਨ ਬਾਰੀ ਕਿਹੜੀ ਕਿਹੜੀ ਚੁੱਕੀ ਕੀ ਗਿਆ ਕਿੰਦਾ ਕਿੰਦਾ ਗਿਆ ਕਿਹੜੀ ਚੀਜ਼ ਤੁਹਾਡੀ ਘੱਟੀ ਬਧੀ ਆ ਤੁਸੀਂ ਆਪਣਾ ਦੇ ਦਿਓ ਬਾਕੀ ਰਿਪੋਰਟ ਸਾਨੂੰ ਸਵੇਰੇ ਦੇ ਦਿਓ ਨੁਕਸਾਨਾ ਕਈ ਤੁਹਾਡਾ ਕਿੰਨਾ ਕੁ ਹੋਇਆ ਨੁਕਸਾਨ ਜੀ ਹੁਣ ਤੁਸੀਂ ਆਈਡੀਆ ਲਾ ਕੇ ਦੇ ਲਓ ਜਿਹੜਾ 1 3 40 ਦੇ ਲਾਗੇ ਨਗਦਮ ਗਿਆ ਆ ਤੇ ਬਾਕੀ 8 ਜਾਂ 9 ਟੋਲੇ ਸੁਣਾ ਹੋਊਗਾ ਟੋਟਲ ਸਾਨੂੰ ਆਈਡੀਆ ਕਿੰਨੇ ਦਾ ਲੱਗਦਾ ਹੋਊਗਾ ਤੁਹਾਡਾ ਕਿੰਨਾ ਕੀ ਆ ਜੀ ਆਹ ਤੁਸੀਂ ਆਈਡੀਆ ਲਾ ਕੇ ਦੇ ਲਓ ਕੀ ਬਣਦਾ ਹੋਊਗਾ ਕੀ ਜਾਂਦਾ ਬਣਦਾ ਹੋਊਗਾ ਇਸ ਤੋਂ ਕਹਿੰਦਾ ਵੀ ਹੋਰ ਨਹੀਂ ਸਾਡਾ ਨਹੀਂ ਜੀ ਹੋਰ ਕੋਈ ਨਹੀਂ ਹੋਇਆ ਬਸ ਛੋਰੇ ਹੋਈ ਚੀਜ਼ਾਂ ਜਿਹੜੀਆਂ ਲਿਬਾਜੀਆਂ ਫੋਡੀਆਂ ਲੋਕਤ ਤੋੜੇ ਆ ਉਹ ਤੋੜ ਕੇ ਤੇ ਲੈ ਕੇ ਜਿਹੜਾ ਉਹਨਾਂ ਦੇ ਸੁੱਕਾ ਮਾਲ ਆਇਆ 20 ਮਿੰਟਾਂ ਜੋ ਕਰ ਕੁੱਤੇ ਖਾਂ ਚਲੇ ਗਏ ਆ ਤੇ ਅਸੀਂ ਤਿੰਨ ਚਾਰ ਮਿੰਟ ਬਾਅਦ ਅਸੀਂ ਪਹੁੰਚੇ ਆ ਤੁਹਾਨੂੰ ਕੈਮਰਾ ਵਿੱਚ ਸ਼ੋ ਹੁੰਦਾ ਆ ਵੀ ਉਹਨਾਂ ਚਾਰ ਮਿੰਟ ਗਏ ਉਹ ਹੋ ਗਏ ਆ ਤੇ ਦੇਖੋ ਨਾ ਇਹ ਨਹੀਂ ਪਤਾ ਕਿਸ ਨੇ ਸੂਹ ਦਿੱਤੀ ਜਾਂ ਕਿੱਦਾਂ ਕੀਤੀ ਆ ਤੇ ਅਸੀਂ ਆ ਕੇ ਬੂਆ ਖੋਜਿਆ ਜੀ ਅਸੀਂ ਗੱਡੀ ਅੰਦਰ ਵਾਣ ਲੱਗੇ ਆ ਲੈ ਘਰੋਂ ਮੇਰੀ ਉਹ ਦੌੜੀ ਆਈ ਉਹ ਕਹਿੰਦੀ ਬੂਆ ਖੁੱਲਾ ਆ ਸਾਡੇ ਕਾਕੇ ਦਾ ਨਾਂ ਲੈ ਵਿਚ ਤਖੋਂ ਆਪਣਾ ਅੰਦਰ ਜਦ ਦੇਖਿਆ ਤਾਂ ਕਿੰਨੇ ਚਾਰੇ ਬੂਏ ਸਾਡੇ ਅੰਦਰ ਨੇ ਖੋਲੇ ਆ ਲਵਾਰੀਆਂ ਚ ਆ ਗਿਆ ਚੌਲ ਲਵਾਰੀਆਂ ਦੇ ਲੋਕ ਟੁੱਟੇ ਹੋਏ ਆ ਤੇ ਉਹ ਜੀ ਫੇ ਬਾਥੂ ਨੂੰ ਦੌੜਾ ਪਾਇਆ ਮੈਂ ਕਿ ਤੂੰ ਇੱਦਾਂ ਨਾ ਕਰ ਬਾਹਰੋਂ ਥੱਜ ਕਿਸੇ ਨਿਆਣੇ ਨੂੰ ਆਪਾਂ ਮੂਵੀ ਬਣਾ ਲਈਏ ਫੇ ਉਹਨਾਂ ਚੰਨ ਨੂੰ ਸਰਪੰਚ ਸਾਹਿਬ ਆ ਗਏ ਤੇ ਇਹਨਾਂ ਫੇ ਆਪੇ ਸਾਰੀ ਕਾਰਵਾਈ ਚੱਲੇ ਨੇ ਕੀਤੀ ਆ ਜੋ ਵੀ ਕੀਤਾ ਇਹ ਨਹੀਂ ਸੱਦਿਆ ਥਾਣੇਦਾਰ ਨੂੰ ਸਾਨੂੰ ਨਹੀਂ ਪਤਾ ਕਿੱਦਾਂ ਇਹਨਾਂ ਨੂੰ ਪਰਮਾਨੈਂਟ ਕੀਤਾ ਕਿਦਾਂ ਇਹ ਉਤਸਾਹ ਲੈ ਇਹਨਾਂ ਨੇ ਤੁਹਾਡੇ ਕੈਮਰੇ ਲੱਗੇ ਹੋਏ ਆ ਹਾਂਜੀ ਸਾਡੇ ਕੈਂਪ ਦੇ ਲੱਗੇ ਆ ਕੈਮਰੇ ਜਾਂਦੀਆਂ ਫੋਟੋ ਕਿੰਨੇ ਬੰਦੇ ਕੈਮਰੇ ਕੈਮਰੇ 6 ਲੱਗੇ ਆ ਜੀ ਬੰਦੇ ਕਿੰਨੇ ਨਜ਼ਰ ਆ ਗਏ ਬੰਦੇ 3 ਨਜ਼ਰ ਆਉਂਦੇ ਇਹ ਮੋਟਰਸਾਈਕਲ ਤੇ ਅੰਦਰ ਕੋਈ ਆਇਆ ਦੋ ਜਣੇ ਬਾਹਰ ਖੜੇ ਰਹਿ ਆਂਬ ਦੇ ਬੂਟੇ ਕੋਹਦੀ ਉਹ ਚੜਿਆ ਗੇਟ ਤੇ ਚੜ ਕੇ ਅੰਦਰ ਆਵੜਿਆ ਉਤੋਂ ਦੀ ਵੱਡੇ ਗੇਟ ਤੇ ਅੰਦਲੇ ਬਾਅਦ ਸੇ ਬਾਅਦ ਜਿੰਦਾ ਲੱਗਾ ਰਹਿਣਾ ਤਾਂ ਅੰਤਰਾ ਅਗੇ ਰੇਲ ਦਾ ਜਿੰਦਾ ਤੋੜ ਕੇ ਤੇ ਉਹ ਮਰਾ ਪਤਾ ਨਹੀਂ ਹੁਣ 15-20 ਮਿੰਟਾਂ ਦੇ ਵਿੱਚ ਕਿਹੜੀ ਕਿਹੜੀ ਟੀਨ ਨਾਲ ਸਾਡੇ ਡਾਕਟਰ ਉੱਥੇ ਸਾਡੀ ਠੀਕ ਹੈ